ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਪਿੰਡ ਹਮੀਦੀ ਵਿੱਚ ਜਿਹੜਾ ਆਪ ਪਾਰਟੀ ਦਾ ਵਿਰੋਧ ਹੋਇਆ ਸੀਗਾ ਤੇ ਕਾਫੀ ਇੱਥੇ ਜਿਹੜਾ ਪ੍ਰਸ਼ਾਸਨ ਨੇ ਵੀ ਨੌਜਵਾਨਾਂ ਨਾਲ ਵੀ ਧੱਕਾ ਕੀਤਾ ਸੀ।
ਹਾਂਜੀ
ਦੱਸਿਆ ਜਾਂਦਾ ਕਿ ਅਸੀਂ ਵੀਡੀਓ ਦੇਖੀ ਸੀ ਕਿ ਬੱਸ ਵੀ ਮੰਗਾਈ ਗਈ ਸੀ ਜਿਹੜੇ ਨੌਜਵਾਨਾਂ ਨੂੰ ਅਰੈਸਟ ਕਰਨ ਵਾਸਤੇ।
ਹਾਂਜੀ
ਕੀ ਮਸਲਾ ਕੀ ਸੀਗਾ ਜੀ?
ਮਸਲਾ ਇਹ ਹੈ ਕਿ ਮੈਂ ਜਦੋਂ ਸ਼ੁਰੂ ਤੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਆ, ਉਦੋਂ ਤੋਂ ਮੈਂ ਇਹ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀ ਅਤੇ ਇਹ ਕਿਤੇ ਵੀ ਇਹ ਗੱਲ ਨਹੀਂ ਹੋਈ ਵੀ ਮੈਂ ਵੋਟਾਂ ਉਹਨਾਂ ਨੂੰ ਪਾਈਆਂ ਨੇ, ਪਵਾਈਆਂ ਵੀ ਨੇ, ਮੇਰਾ ਪਿੰਡ ਜਾਣਦਾ ਅਤੇ ਐਮ ਐਲ ਏ ਸਾਹਿਬ ਵੀ ਜਾਣਦੇ ਸੀ।
ਜੀ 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 ਹੂੰ
ਪਰ ਜਦੋਂ ਕੰਮ ਕਰਾਉਣ 'ਤੇ ਆਈ ਜਾਂ ਜਿਹੜੇ ਵਾਅਦਿਆਂ ਕਰਕੇ ਆਪਾਂ ਉਦੋਂ ਪੰਜਾਬ ਦੇ ਹਾਲਾਤ ਜਾਣਦੇ ਸੀ ਵੀ ਇਹ ਹਾਲਾਤ ਨੇ, ਨਸ਼ਿਆਂ ਨੂੰ ਦੇਖ ਕੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ, ਇਹਨਾਂ ਨੇ ਬਿਆਨ ਦਿੱਤੇ ਸੀ ਵੀ ਬੇਅਦਬੀ ਵਾਲੇ ਇੱਕ ਮਹੀਨੇ ਦੇ ਵਿੱਚ ਫੜੇ ਜਾਣਗੇ ਜਾਂ ਨਸ਼ਾ ਜਿਹੜਾ ਚਿੱਟਾ ਇੱਕ ਹਫ਼ਤੇ ਵਿੱਚ ਬੰਦ ਹੋ ਜਾਏਗਾ।
ਜੀ ਬਿਲਕੁਲ ਜੀ ਜੀ
ਜਦੋਂ ਪਹਿਲਾਂ ਦੋ ਐਮ ਐਲ ਏ ਜਿੱਤੇ, ਬਾਕੀ ਸਰਕਾਰ ਨਾ ਬਣੀ, ਐਮ ਐਲ ਏ ਚਾਰ ਜਿੱਤੇ, ਐਮ ਪੀ ਜਿੱਤੇ, ਵੀ ਸਾਨੂੰ ਇਹ ਹੁੰਦਾ ਸੀ ਵੀ ਜਦ ਹਾਲੇ ਸਰਕਾਰ ਨਹੀਂ ਬਣੀ, ਵੀ ਇਹਨਾਂ ਦੀ ਕੋਈ ਪਾਵਰ ਨਹੀਂ, ਤਾਂ ਬਾਈ ਦੇ ਵਿੱਚ ਸਰਕਾਰ ਬਣ ਗਈ।
ਜੀ ਹੂੰ ਜੀ
ਹੁਣ ਆਲਰੇਡੀ ਵੀ ਦੋ ਸਾਲ ਬਣੇ ਇਹਨੂੰ ਹੋ ਗਏ, ਅਤੇ ਜਦੋਂ ਉਹ ਦੇਖਦੇ ਹਾਂ ਵੀ ਹਾਲਾਤ ਕੋਈ ਬਦਲੇ ਨਹੀਂ ਅਤੇ ਮਨ 'ਚ ਗੁੱਸਾ ਆਉਂਦਾ ਸੀ।
ਹੋ ਗਿਆ ਬਿਲਕੁਲ
ਪਹਿਲਾਂ ਅਸੀਂ ਐਮ ਐਲ ਏ ਦੇ ਜਾ ਕੇ ਦਫ਼ਤਰ ਕਹਿੰਦੇ ਹੁੰਦੇ ਸੀ ਵੀ ਕੋਈ ਫਰਕ ਨਹੀਂ ਪਿਆ ਜਾਂ ਵੀ ਉਹ ਗੱਲਾਂ ਹੀ ਰਹਿ ਗਈਆਂ, ਸਾਨੂੰ ਲੋਕ ਇਹ ਕਹਿੰਦੇ ਆ ਵੀ ਉਹ ਗੱਲਾਂ ਤਾਂ ਹੈ ਨਹੀਂ ਜਿਹੜੀਆਂ ਗੱਲਾਂ ਪਹਿਲਾਂ ਵਾਅਦਿਆਂ 'ਚ ਕਰਦੇ ਸੀ।
ਜੀ ਜੀ
ਪਰ ਸਾਨੂੰ ਪਿੰਡਾਂ 'ਚ ਬੇਇੱਜ਼ਤੀ ਮਹਿਸੂਸ ਹੁੰਦੀ ਸੀ, ਚਲੋ ਇਹਨਾਂ ਨੂੰ ਤਾਂ ਤਨਖਾਹਾਂ ਲੱਗ ਗਈਆਂ, ਆਪਦੀਆਂ ਜੋਬਾਂ 'ਤੇ ਹੋ ਗਏ, ਪਰ ਅਸੀਂ ਆਪਦੀ ਬੇਇੱਜ਼ਤੀ ਮਹਿਸੂਸ ਕਰਦੇ ਹਾਂ ਵੀ ਜਿਹੜੇ ਵਾਅਦੇ ਨਹੀਂ ਪੂਰੇ ਹੋਏ, ਅਸੀਂ ਪਿੰਡ ਦੇ ਵਿੱਚ ਵਿਚਰਦੇ ਹਾਂ ਵੀ ਉਹ ਸਾਨੂੰ ਲੋਕ ਕਹਿੰਦੇ ਆ, ਸਾਨੂੰ ਦੁੱਖ ਹੁੰਦਾ ਸੀ, ਅਸੀਂ ਐਮ ਐਲ ਏ ਸਾਹਿਬ ਨੂੰ ਕਹਿੰਦੇ ਸੀ।
ਬਿਲਕੁਲ ਜੀ ਜੀ
ਜਾਂ ਮੇਰੇ ਉਦੋਂ ਬਾਅਦ ਇਹ ਵੀ ਗੱਲ ਆ, ਜਿਹੜੇ ਪੰਚਾਇਤ ਦੇ ਕੰਮ ਕਾਂਗਰਸ ਪਾਰਟੀ ਵੇਲੇ ਹੋ ਗਏ ਹੋ ਗਏ, ਸਾਨੂੰ ਨਵੀਂ ਗ੍ਰਾਂਟ ਕੋਈ ਨਹੀਂ ਪਿੰਡ ਦੇ ਵਿੱਚ ਆਈ।
ਜੀ ਜੀ
ਜੋ ਮੇਰੇ ਵਾਰਡ ਦੇ ਵਿੱਚ ਇੱਕ ਦੋ ਗਲੀਆਂ ਬਣਾਉਣ ਵਾਲੀਆਂ ਨੇ, ਜਿਹੜੀਆਂ ਮੇਨ ਰਸਤੇ ਨੇ ਗੁਰੂ ਗੁਰੂ ਸਾਹਿਬ ਆਪਣਾ ਗੁਰਦੁਆਰਾ ਸਾਹਿਬ ਨੂੰ ਜਾਂਦੇ ਆ, ਉਹਦੀ ਮੈਂ ਮੰਗ ਕੀਤੀ ਸੀ ਵੀ ਉਹ ਤੁਸੀਂ ਇਹ ਬਣਾ ਦਿਓ, ਇੱਕ ਪਾਣੀ ਦਾ ਨਿਕਾਸ ਬਾਰੇ ਟੋਭਿਆਂ ਦੀ, ਪਰ ਉਹਦੇ ਵਿੱਚ ਕੋਈ ਸਾਡੀ ਸੁਣਵਾਈ ਨਹੀਂ ਹੋਈ ਵੀ ਯਾਰ ਨਾ ਤਾਂ ਮੈਂ ਐਮ ਐਲ ਏ ਸਾਹਿਬ ਨੂੰ ਕਿਹਾ ਸੀ ਵੀ ਤੁਸੀਂ ਨਾ ਤਾਂ ਨਸ਼ੇ ਦੇ ਆਧਾਰ 'ਤੇ ਕੋਈ ਤੁਹਾਡਾ ਠੋਸ ਕਦਮ ਆ, ਵੀ ਨਾ ਹੀ ਤੁਹਾਡਾ ਵਿਕਾਸ ਦੇ ਆਧਾਰ 'ਤੇ ਆ, ਵੀ ਤੁਸੀਂ ਕਿਉਂ ਇੱਦਾਂ ਕਰਦੇ ਹੋ, ਵੀ ਸਾਡੇ ਜਵਾਬ ਦਿਓਗੇ।
ਗੁਰਦੁਆਰਾ ਸਾਹਿਬ, ਠੀਕ ਹੈ ਜੀ। ਜੀ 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 ਜੀ
ਅਤੇ ਉਹੀ ਗੱਲ ਆ ਵੀ ਉਹਨਾਂ ਨੇ ਜਦੋਂ ਨਾਂ ਚੁਕਾਇਆ ਅਤੇ ਉੱਥੇ ਸਾਡੇ ਪ੍ਰੋਗਰਾਮ ਰੱਖਿਆ ਸੀ ਪੰਦਰਾਂ ਤਰੀਕ ਨੂੰ।
ਜੀ
ਮੈਂ ਉਹਨਾਂ ਨੂੰ ਕਿਹਾ ਸੀ ਵੀ ਚਲੋ ਸਾਡੇ ਮਾਨ ਸਾਹਿਬ ਵੀ ਕਹਿੰਦੇ ਸੀ, ਸੀ ਐਮ ਸਾਹਿਬ, ਵੀ ਸਵਾਲ ਕਰਨੇ ਬਣਦੇ ਨੇ, ਇਹਨਾਂ ਨੇ ਸਿਖਾਇਆ ਸਵਾਲ ਕਰਨੇ।
ਜੀ ਜੀ
ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਮੈਂ ਸਵਾਲ ਕਰ ਸਕਦਾ?
ਜੀ
ਕਹਿੰਦੇ ਹਾਂ ਕਰ ਸਕਦਾ, ਵੀ ਕਰ ਸਕਦਾ ਚੁੱਪ ਕਰਕੇ ਅੰਦਰ ਵੜ ਕੇ। ਮੈਂ ਕਿਹਾ ਉਹ ਨਹੀਂ, ਵੋਟਾਂ ਅਸੀਂ ਅੰਦਰ ਵੜ ਕੇ ਨਹੀਂ ਪਵਾਈਆਂ, ਚੁੱਪ ਕਰਕੇ ਨਹੀਂ ਪਵਾਈਆਂ, ਲੋਕਾਂ 'ਚ ਜਾ ਕੇ ਪਾਈਆਂ ਨੇ।
ਅੱਛਾ ਜੀ, ਬਿਲਕੁਲ ਜੀ
ਮੈਂ ਲੋਕਾਂ ਤੋਂ ਹੀ ਕਰੂੰਗਾ, ਜਿਹੜੀ ਮਾਈਕ ਤੋਂ ਤੁਸੀਂ ਬੋਲੋਗੇ ਉਹ ਤੋਂ ਹੀ ਮੈਂ ਬੋਲੂੰਗਾ।
ਜੀ
ਜੋ ਸਵਾਲ ਕੀਤੇ ਉਹ ਤੁਹਾਡੇ ਸਾਹਮਣੇ ਆ, ਵੀਡੀਓ ਸਾਹਮਣੇ ਆਈਆਂ ਨੇ, ਉਹ ਜਾਇਜ਼ ਨਹੀਂ, ਇਹ ਲੋਕਾਂ ਨੇ ਵੀ ਮੰਨਿਆ, ਪੂਰੇ ਪੰਜਾਬ ਨੇ ਮੰਨਿਆ, ਵੀਡੀਓ ਵਾਇਰਲ ਹੋ ਗਈ ਨਾ ਵੀ ਆਪਾਂ ਨਸ਼ਿਆਂ ਦੇ ਮੁੱਦੇ 'ਤੇ ਕਿਹਾ ਸੀ ਵੀ ਕੀ ਚਿੱਟਾ ਬੰਦ ਹੋ ਗਿਆ, ਹੁਣ ਰੋਜ਼ ਮੌਤਾਂ ਹੋ ਰਹੀਆਂ ਨੇ।
ਬਿਲਕੁਲ ਜੀ
ਸਾਡੇ ਨੇੜੇ ਪਿੰਡੀ ਮਿੱਠੇ ਵਾਲੇ ਨੇੜੇ ਮੌਤ ਹੋ ਕੇ ਹਟੀ ਹੈ ਥੋੜ੍ਹੇ ਹਫ਼ਤਾ ਪਹਿਲਾਂ ਹੀ, ਉਹਦਾ ਵਿੱਚ ਹੀ ਰਫੂ ਦਫੂ ਕਰਤਾ।
ਜੀ ਜੀ
ਤਾਂ ਲਗਾਤਾਰ ਮੌਤਾਂ ਪਿਛਲੇ ਵੀ ਆਪਾਂ ਸਿਆਲ 'ਚ ਦੇਖਿਆ ਗਰਮੀਆਂ ਦੇ ਵਿੱਚ ਕਿ ਨਸ਼ੇ ਕਰਕੇ ਇੰਨੀਆਂ ਮੌਤਾਂ ਹੋ ਗਈਆਂ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਆਪਣੇ ਆਪ ਹੀ ਨਸ਼ਾ ਰੋਕੂ ਕਮੇਟੀਆਂ ਬਣਾਉਣੀਆਂ ਪੈ ਗਈਆਂ।
ਕਿਤੇ ਨਾ ਕਿਤੇ ਲੱਗਦਾ ਨਹੀਂ ਜੀ ਪੁਲਿਸ ਪ੍ਰਸ਼ਾਸਨ ਦੇ ਵੀ ਹੱਥ ਬੰਨੇ ਲੱਗਦੇ?
ਤੇ ਹਾਂ ਜੀ, ਹੋਣ ਨੂੰ ਤਾਂ ਸਭ ਕੁਝ ਹੋ ਸਕਦਾ ਜੇ ਤੱਕ ਪਾਵਰ ਆ ਨਾ, ਇੱਕ ਸਰਕਾਰ ਆ, ਗੌਰਮੈਂਟ ਆ, ਜਿਹਦੇ ਅਸੀਂ ਬਜ਼ੁਰਗਾਂ ਤੋਂ ਕਹਿੰਦੇ ਸੁਣਦੇ ਆਏ ਆ ਵੀ ਗੌਰਮੈਂਟ ਆ, ਜੇ ਗੌਰ ਕਰ ਲਏ ਤਾਂ ਮਿੰਟ 'ਚ ਹੋ ਜਾਂਦੀ ਆ।
ਜੀ। ਬਿਲਕੁਲ।
ਉਹ ਗੌਰ ਨਹੀਂ ਕਰਦੇ, ਪੁਲਿਸ ਪ੍ਰਸ਼ਾਸਨ ਦੇ ਹੱਥ ਬੰਨੇ ਹੋਏ ਨੇ। ਜਾਂ ਆਪਾਂ ਹੁਣ ਤਾਂ ਕਲੀਅਰ ਹੀ ਹੋ ਗਏ, ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਕਿ ਨਸ਼ਾ ਦਾ ਪਤਾ ਹੀ ਕੌਣ ਵਿਕਾਉਂਦਾ, ਉਹਨੇ ਸਿੱਧਾ ਰਾਘਵ ਚੱਢੇ ਦਾ ਨਾਂ ਲੈਤਾ।
ਹੂੰ। ਜੀ।
ਕਿਉਂ ਪੁਲਿਸ ਤੇ ਜਾਂ ਇਹ ਸਭ ਤੋਂ ਕਹਾਉਣਾ ਚਾਹੁੰਦੇ ਆ ਵੀ ਇਹਨੂੰ ਫੜੋ?
ਬਿਲਕੁਲ।
ਹੁਣ ਜੇ ਮੰਨ ਲਓ ਵੀ ਉਹਨਾਂ ਨੇ ਕਹਿ ਦਿੱਤਾ ਐਮਐਲਏ ਸਾਹਿਬ ਨੇ, ਕੁੰਵਰ ਵਿਜੇ ਪ੍ਰਤਾਪ ਨੇ, ਤਾਂ ਤੁਸੀਂ ਗ੍ਰਿਫਤਾਰ ਕਰੋ।
ਜੀ।
ਕਿਉਂ ਨਹੀਂ ਰਾਘਵ ਚੱਢਾ ਨੂੰ ਕਹਿੰਦੇ ਵੀ ਇਹ ਵਿਕਾਉਂਦਾ, ਕਿਹੜੇ ਅਫਸਰਾਂ ਤੋਂ ਵਿਕਾਉਂਦਾ? ਉਹ ਤਾਂ ਗੱਲ ਕਲੀਅਰ ਹੋਈ ਹੈ, ਸਾਰੇ ਪੰਜਾਬ ਨੂੰ ਪਤਾ। ਉਹ ਤਾਂ ਹੁਣ ਲੁਕੀਆਂ ਛੁਪੀਆਂ ਗੱਲਾਂ ਰਹਿੰਦੀਆਂ ਨਹੀਂ ਪਹਿਲਾਂ।
ਕੀ ਲੱਗਦਾ ਜੀ, ਜਿਵੇਂ ਅੱਜ ਕੱਲ੍ਹ ਨੌਜਵਾਨੀ, ਜ਼ਿਆਦਾਤਰ ਨੌਜਵਾਨੀ ਸਿੱਖੀ ਵੱਲ ਨੂੰ ਜਿਹੜੇ ਤੁਰ ਪਏ ਨੇ, ਕੀ ਲੱਗਦਾ ਤੁਸੀਂ ਪੱਕੇ ਸਮਰਥਕ ਰਹੇ ਹੋ ਪਾਰਟੀ ਦੇ, ਵੋਟਾਂ ਵੀ ਪਵਾਈਆਂ, ਮਤਲਬ ਮਿਹਨਤ ਵੀ ਕੀਤੀ ਆ, ਹੁਣ ਵੀ ਆਪ ਨੂੰ ਸਮੈਤ ਦੇਵੋਗੇ ਜਾਂ ਕਿਸੇ ਹੋਰ ਪਾਰਟੀ ਨਾਲ ਹਮਾਇਤ?
ਹਾਂ ਨਹੀਂ ਜੀ, ਇਹ ਤਾਂ ਬਣਦਾ ਹੀ ਨਹੀਂ। ਦੇਖੋ, ਆਪਾਂ ਨੀਤੀਆਂ ਨੂੰ ਪਹਿਲ ਦਿੰਦੇ ਹਾਂ ਵੀ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਚੰਗੀਆਂ ਹੋਣ।
ਜੀ।
ਜਿਹੜੀਆਂ ਨੀਤੀਆਂ ਨੂੰ ਤਾਂ ਜਿਹੜੇ ਵਾਅਦਿਆਂ ਨੂੰ ਲੈ ਕੇ ਉਹ ਆਈ ਆ, ਉਹ ਤੇ ਪੂਰੀ ਨਹੀਂ ਚੜ੍ਹ ਸਕੀ।
ਜੀ।
ਆਪਾਂ ਕਿਵੇਂ ਦੁਬਾਰੇ ਆਮ ਆਦਮੀ ਪਾਰਟੀ ਨੂੰ ਹਮਾਇਤ ਕਰ ਸਕਦੇ ਹਾਂ? ਨਾਲੇ ਸਾਡਾ ਕੀ ਆ, ਇਹ ਲੋਕਾਂ ਦੀ ਲੋਕਾਂ ਨੇ ਬਣਾਈ ਸਰਕਾਰ ਆ, ਕੋਈ ਇਹਨਾਂ ਦੀ ਆਪਦੀ ਕਾਬਲੀਅਤ ਹੈ ਨਹੀਂ। ਲੋਕਾਂ ਨੇ ਇਹਨਾਂ ਨੂੰ ਜਵਾਬ ਦੇਣਾ, ਲੋਕਾਂ ਦੀਆਂ ਵੋਟਾਂ ਨੇ। ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜੇ ਤੁਸੀਂ ਇਸ ਵਾਰ ਵੀ ਇਹਨਾਂ ਨੂੰ ਵੋਟਾਂ ਪਾਤੀਆਂ ਤਾਂ ਇਹਨਾਂ ਦੇ ਜੂੰ ਨਹੀਂ ਸਰਕਣੀ ਕਿ ਇਹ ਇਹਨਾਂ ਨੂੰ ਤਾਂ ਹੀ ਹੋ ਜਾਣਾ ਵੀ ਚਾਹੇ ਕੋਈ ਵੀ ਮੁੱਦਾ ਹੋਵੇ, ਚਾਹੇ ਅਸੀਂ ਉਹ ਕੰਮ ਕਰੀਏ ਚਾਹੇ ਨਾ ਕਰੀਏ, ਵੀ ਲੋਕ ਤਾਂ ਸਾਡੇ ਮਗਰ ਭੇਡਾਂ ਵਾਂਗੂ ਲੱਗ ਜਾਂਦੇ ਨੇ। ਸੋ ਮੈਂ ਬੇਨਤੀ ਕਰਦਾ ਲੋਕਾਂ ਨੂੰ ਵੀ ਇਹਨਾਂ ਨੂੰ ਵੋਟਾਂ ਇੱਕ ਹੀ ਨਾ ਪਾਓ। ਤੁਹਾਡੇ ਮੈਂ ਇਹ ਵਾਅਦਾ, ਮੈਨੂੰ ਇਹ ਵਿਸ਼ਵਾਸ ਆ ਵੀ ਜੇ ਅਸੀਂ ਇਸ ਵਾਰ ਆਪਾਂ ਵੋਟਾਂ ਨਾ ਪਾਈਏ ਤਾਂ ਅਗਲੀ ਵਾਰ ਜਿਹੜੇ ਰਹਿੰਦੇ ਦੋ ਸਾਲਾਂ ਦੇ ਵਿੱਚ ਨਸ਼ੇ ਤੇ ਸ਼ਿਕੰਜਾ ਕੱਸਿਆ ਜਾ ਸਕਦਾ।
ਇੱਕ ਹੋਰ ਸਵਾਲ ਸੀਗਾ ਜੀ, ਸਿਮਰਨਜੀਤ ਸਿੰਘ ਮਾਨ ਸੀ ਬਾਰੇ ਗੱਲ ਗੱਲ ਕਰਾਂਗੇ ਆਪਾਂ। ਉਹਨਾਂ ਦੀ ਜਿਹੜੀ ਛਵੀ ਹੁਣ ਤੱਕ ਦੀ ਸਾਫ਼ ਸੁਥਰੀ ਰਹੀ ਹੈ ਤਕਰੀਬਨ, ਜੇ ਸਰਵੇ ਦੌਰਾਨ ਲਾਈਏ ਤਾਂ ਜਿਹੜੀ ਨਵੀਂ ਨੌਜਵਾਨ ਪੀੜ੍ਹੀ ਆ ਤੇ ਇਸ ਪਾਸੇ ਨੂੰ ਹੋ ਤੁਰੀ ਆ, ਕੀ ਲੱਗਦਾ ਜੀ ਕਿ ਹਵਾ ਜਿਹੜੀ ਪਿਛਲੀ ਵਾਰ ਭਗਵੰਤ ਮਾਨ ਕੰਨੀ ਹੋਈ ਸੀ ਕਿ ਨੌਜਵਾਨੀ ਸ਼ਾਇਦ ਸਰ ਸਿਮਰਨਜੀਤ ਸਿੰਘ ਮਾਨ ਕੰਨੀ ਹੋਵੇ, ਲੱਗਦਾ?
ਹਾਂ ਹਾਂਜੀ ਭਾਈ ਸਾਹਿਬ, ਤੁਹਾਡਾ ਸਵਾਲ ਬਹੁਤ ਵਧੀਆ।
ਜੀ।
ਦੇਖੋ, ਵੈਸੇ ਤਾਂ ਮੇਰਾ ਜਿਸ ਹਿਸਾਬ ਨਾਲ ਮੈਂ ਉਹ ਪਾਰਟੀ ਦੀ ਸੇਵਾ ਕਰੀ ਆ, ਮੇਰਾ ਮਨ ਅੱਕ ਗਿਆ ਸੀ ਵੀ ਆਪਾਂ ਇਹ ਗੱਲਾਂ ਤੋਂ ਸੰਨਿਆਸ ਲੈ ਲਈਏ ਵੀ ਵੀ ਕੋਈ ਵੀ ਚੰਗਾ ਨਹੀਂ।
ਹੂੰ। ਜੀ।
ਪਰ ਜਦੋਂ ਪਾਰਟੀਆਂ ਕੰਨੀ ਨਿਗਾਹ ਮਾਰਦੇ ਆ, ਇੱਕੋ ਇੱਕ ਇਹ ਚਿਹਰਾ ਵੀ ਜਿਹੜਾ ਬੇਦਾਗ ਚਿਹਰਾ, ਜਿਹਨੂੰ ਅਸੀਂ ਦੇਖੋ ਵੋਟ ਸਾਡਾ ਅਧਿਕਾਰ ਆ, ਕਿਸੇ ਨੂੰ ਤਾਂ ਪਾ ਹੀ ਸਕਦੇ ਹਾਂ, ਨੋਟਾ ਵੀ ਦਬਾ ਸਕਦੇ ਹਾਂ, ਪਰ ਨੋਟਾ ਦਬਾ ਕੇ ਅਸੀਂ ਵੋਟ ਦਾ ਪਾਵਰ ਨਹੀਂ ਖਤਮ ਕਰਨੀ ਚਾਹੁੰਦੇ।
ਜੀ। ਜੀ। ਬਿਲਕੁਲ।
ਇਸ ਵਾਰ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ, ਆਮ ਵੀ ਰੁਝਾਨ ਆ ਜਿਹੜੀ ਹੁਣ ਅੱਜ ਦੀ ਹਵਾ ਉਹ ਸਿਮਰਨਜੀਤ ਮਾਨ ਦੀ ਆ, ਹੋਣੀ ਵੀ ਚਾਹੀਦੀ ਹੈ।
ਜੀ।
ਇੱਕ ਵਿਰੋਧੀ ਧਿਰ ਸਟਰੋਂਗ ਨੇਤਾ ਹੋਣਾ ਚਾਹੀਦਾ ਜਿਹੜਾ ਹਿੱਕ ਤਾੜ ਕੇ ਮੂਹਰੇ ਖੜਦਾ, ਉਹ ਇੱਕੋ ਇੱਕ ਆ ਸਿਮਰਨਜੀਤ ਸਿੰਘ ਮਾਨ।
ਜੇਕਰ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਆ ਜਾਂਦੀ ਆ, ਕੀ ਲੱਗਦਾ ਵੀ ਜਿਹੜੇ ਹੁਣ ਤੱਕ ਜਾਂ ਆਪ ਸਰਕਾਰ ਨੇ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ, ਉਹ ਵਾਅਦੇ ਪੂਰੇ ਹੋ ਜਾਣਗੇ?
ਦੇਖੋ, ਇਹ ਵਿਸ਼ਵਾਸ ਕਰਦੇ ਆ, ਆਸ ਹੀ ਹੁੰਦੀ ਹੈ, ਉਹੀ ਆਸ ਅਸੀਂ ਆਮ ਆਦਮੀ ਪਾਰਟੀ ਤੇ ਇੱਕ ਵਾਰੀ ਉਹਨਾਂ ਨੂੰ ਸੰਸਦ ਦੇ ਵਿੱਚ ਆਪਾਂ ਲਿਆਈਏ, ਉਦੋਂ ਬਾਅਦ ਇਹ ਕਲੀਅਰ ਹੋ ਜਾਊਗਾ।
ਜੀ। ਜੀ। ਜੀ।
ਨਹੀਂ ਸਾਡੀ ਵੋਟ ਆ, ਸਾਡਾ ਅਧਿਕਾਰ ਆ, ਕੱਲ੍ਹ ਨੂੰ ਅਸੀਂ ਨਹੀਂ ਪਾ ਪਾਵਾਂਗੇ ਵੋਟਾਂ ਇਹ। ਤੇ ਜਿਹੜਾ ਆਸ ਜਿਹਤੇ ਆਸ ਵੱਧਦੀ ਆ, ਅੱਜ ਸਾਰੀਆਂ ਪਾਰਟੀਆਂ ਨਸ਼ੇ ਦੇ ਮੁੱਦੇ ਤੇ, ਕਾਂਗਰਸ ਸਰਕਾਰ ਆਈ ਸੀ, ਅਕਾਲੀਆਂ ਤੋਂ ਭੱਜੇ ਸੀ।
ਠੀਕ ਹੈ। ਜੀ।
ਹਾਂ, ਅਸੀਂ ਇਹ ਕਹਿੰਦੇ ਆ, ਉਦਣੇ ਵੀ ਇਹ ਸਵਾਲ ਪੁੱਛਿਆ ਸੀ ਵੀ ਜੇ ਅਕਾਲੀਆਂ ਵੇਲੇ ਚਿੱਟਾ ਮਜੀਠੀਆ ਬਕਾਉਂਦਾ ਸੀ ਤਾਂ ਅੱਜ ਜਿਹੜਾ ਚਿੱਟਾ ਵਿਕ ਰਿਹਾ ਇਹ ਕੌਣ ਬਕਿਆ ਰਿਹਾ?
ਜੀ।
ਪਰ ਸਾਡਾ ਤਾਂ ਉੱਥੇ ਸਵਾਲ ਸੀ, ਪਰ ਕੁੰਵਰ ਵਿਜੇ ਪ੍ਰਤਾਪ ਨੇ ਕਲੀਅਰ ਹੀ ਕਰਤਾ ਵੀ ਕੌਣ ਬਕਿਆ ਰਿਹਾ ਇਹਨਾਂ।
ਜੀ।